ਵੀਰਾਂ ਨੇ ਕਰਤੀ ਗੱਡੀ ਲੋਡ, ਲੈ ਚੱਲੇ ਨੇ ਸ਼ਟਰਿੰਗ ਦਾ ਸਮਾਨ। ਕੱਲ ਕੁਛ ਕੱਲ ਲੈ ਗਏ, ਕੁਛ ਅੱਜ ਲੈ ਚੱਲੇ ਨੇ। ਲੈਂਟਰ ਤੇ ਸਾਫ਼ ਹੀ ਨਿਕਲਿਆ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਮੈਂ ਆ ਸਵੇਰ ਦਾ ਨੌ ਵਜੇ ਦਾ ਇੱਥੇ ਵੀਰਾਂ ਨਾਲ ਆਇਆ, ਸਮਾਨ ਕੱਢਣ ਵਾਸਤੇ ਆਉਣਾ ਹੈ, ਉਹਦੇ ਚੱਕਰ 'ਚ ਮੈਂ ਆਇਆ ਸੀ ਅੱਜ। ਤੇ ਬਸ ਲੋਡ ਇਹਨਾਂ ਨੇ ਕਰ ਹੀ ਲਿਆ ਤਕਰੀਬਨ ਸਾਰੇ। ਹੁਣ ਆਪਣੀ ਜਾਣ ਦੀ ਤਿਆਰੀ ਆ। ਟਾਈਮ ਹੋ ਗਿਆ ਚਾਰ ਪੰਜ ਵਜੇ ਦਾ। ਲੈਂਟਰ ਤੇ ਸਾਫ਼ ਹੀ ਨਿਕਲਿਆ। ਅਜੇ ਮਿਸਤਰੀ ਦਾ ਕੰਮ ਲਾਇਆ ਨਹੀਂ ਅਜੇ ਫਿਲਹਾਲ। ਅੱਜ ਖੋਲਣਗੇ ਤੇ ਫਿਰ ਕੱਲ ਪਰਸੋਂ ਤੱਕ ਕਰ ਦੇਣਾ ਕੰਮ ਸ਼ੁਰੂ। ਪੌੜੀ ਪੌੜੀ ਚੜਾਉਂਦੇ ਫਿਰ। ਖੋਲਤਾ ਲੈਂਟਰ। ਆਹ ਬੱਲੀਆਂ ਬੁੱਲੀਆਂ ਕੁਛ ਖਿੱਚਣ ਵਾਲੀਆਂ ਇਹਨਾਂ ਨੇ, ਗੱਡ ਕੱਢਣ ਵਾਲੇ ਜੇ ਉੱਪਰ ਪਏ। ਆਪਾਂ ਹੁਣ ਚੱਲੇ ਆ ਘਰ। ਉਹ ਉਹ ਪੈਰਟ ਆਇਆ ਤੇ ਕਹਿੰਦੇ ਕਹਿੰਦੇ ਚੀਚੀ ਖਾ ਲਾ।
ਪੈਰਟ ਚੀਚੀ।
ਉਹ ਪੈਰਟ ਵੇਖੋ ਬੈਠਾ।
ਆਈ ਆਈ।
ਉਹਨੇ ਉਹ ਮੈਂ ਉੱਤੇ ਪਾ ਗਿਆ ਨਾ ਲੱਡੂ ਜਿਹਾ, ਉਹ ਖਾਣੇ ਉਹਨੇ ਹੋਵੇ।
ਹਾਏ, ਉੱਥੇ ਕੀ ਫੜਿਆ ਨਾ, ਫੜੀਏ।
ਉਹ ਜਾਣ ਜਾਣ ਡਿਆ, ਜਾਣ ਡਿਆ, ਜਾਣ ਜਾਣ। ਉਹ ਫੜਿਆ ਨਹੀਂ ਜਾਣਾ। ਉਹ ਦੋ ਆ ਗਏ ਹੁਣ ਪੈਰਟ। ਉਹ ਦੋ ਆ ਗਏ, ਦੋ।
ਉਹ ਉੱਡ ਗਏ।
ਇੱਕ ਬੈਠਾ ਜੇ।
ਮੈਨੂੰ ਬਹੁਤ ਸੋਹਣਾ ਲੱਗਦਾ ਪੈਰਟ। ਹਾਏ ਕਿਤੇ ਉਹ ਬਹਿ ਗਿਆ, ਉਹ ਕੋਲ ਟਹਿਣੇ ਤੇ।
ਚਲੋ ਚੱਲ ਗਿਆ, ਕੋਈ ਨੀ। ਕਿਚਨ 'ਚ ਕੱਚ ਗਿਰੀ ਬਦਾਮ ਪਾਉਣਾ।
ਪਾਉਣਾ ਵਿੱਚ। ਮੈਂ ਕਿਹਾ ਮਗਜ ਹੈਗੇ ਮੰਨੇ ਹੁਣ ਨਹੀਂ ਪਾਉਣੇ ਮਗਜ ਮੁਗਜ।
ਕੀ ਲੱਗੇ ਬਣਾਉਣ?
ਚੀਨੀ ਦਾ ਕੜਾਹ।
ਹੈਂ?
ਰਵੇ ਦਾ ਸੂਜੀ ਦਾ ਕੜਾਹ ਬਣਨ ਲੱਗਾ ਤੇ ਮੰਮੀ ਨੇ ਬਣਾਇਆ ਸੀ ਨਾਲ ਚਣੇ ਭੰਗੂਰ ਬੋਲਦੇ, ਕੀ ਕਹਿੰਦੇ।
ਚਣ ਨੂੰ ਪੰਘੂਰ ਕਹਿੰਦੇ ਆ, ਪੰਘੂਰ ਬਣਾਏ, ਚਣੇ ਕਹਿ ਦਿੰਦੇ ਕਾਲੇ, ਤੇ ਨਾਲ ਕੜਾਹ ਬਣੇਗਾ ਦੇਸੀ ਘਿਓ ਦਾ। ਤੇ ਕਰਦੇ ਆ ਫਿਰ ਟਰਾਈ। ਹਾਂਜੀ, ਖਾਣ ਦੀ ਟਰਾਈ ਕਰਨੀ ਆ, ਬਣਾਉਣਾ ਤੇ ਆਉਂਦਾ ਹੀ ਹੈ ਕਿਰਨ ਨੂੰ, ਹਨਾ?
ਆਉਂਦਾ ਵਾ। ਪਹਿਲੀ ਵਾਰ ਬਣਾਉਣ।
ਆ ਮੰਮੀ ਨੇ ਤਿਆਰ ਕਰਤੇ ਚਣੇ ਜੇ। ਤੇ ਬਾਕੀ ਚਲੋ, ਬਾਕੀ ਇਹ ਵੋਲਟ ਮੀਟਰ ਸਾਡਾ ਸੜ ਗਿਆ, ਇੱਥੇ ਪਿਆ ਹੁੰਦਾ ਸੀ ਉਹ, ਪਰਸੋਂ ਚੌਥ ਦਾ ਬੰਦੇ ਨੇ ਦੇਤਾ ਵੋਲਟ ਮੀਟਰ ਵਗੈਰਾ। ਤੇ ਆ ਉਦਣ ਆਪਾਂ ਛਾੜਾ ਸਾਹਿਬ ਗਏ ਸੀ ਤੇ ਉੱਥੋਂ ਆ ਲੈਂਦੇ ਸੀ ਆ ਜਿਹੜੇ ਹੁੰਦੇ ਨੇ ਛੋਟੇ ਛੋਟੇ, ਉਹ ਪੈਕਟਾਂ ਵਿੱਚ ਜਿਹੜੇ ਉਦੋਂ ਲੈਣ ਦੇ ਸੀ, ਉਹ ਦਾਣੇ ਜਿਹੇ ਹੁੰਦੇ ਛੋਟੇ ਛੋਟੇ ਤੇ ਉਹ ਵਿੱਚ ਪਾ ਦਈਦੇ, ਕਹਿੰਦੇ ਫੁੱਲ ਜਾਂਦੇ ਆ। ਕਿਰਨ ਨੇ ਚਾਰ ਪੰਜ ਪਾਏ ਆ, ਵੇਖੋ ਸਵੇਰ ਤੱਕ ਕੀ ਰਿਐਕਸ਼ਨ ਹੁੰਦਾ ਇਹਦਾ। ਲਓ ਜੀ, ਪਲਾਟ 'ਚੋਂ ਆਪਾਂ ਹੋਏ ਆ ਤੇ ਹੁਣ ਕਚੌਰੀ ਬਣਾਉਣ ਦੀ ਤਿਆਰੀ। ਵੇਖੋ ਕਚੌਰੀ ਬਣਦੀ ਹੈ।
ਇਹਨੂੰ ਸੁੱਟ ਦੇ।
ਕਚੌਰੀਆਂ ਬਣਦੀਆਂ ਕਿ ਚਾਹੇ ਹੋਰ ਕੁਝ ਬਣ ਜਾਂਦਾ ਸਾਡੇ ਕੋਲ। ਕਹਿਣ ਲੱਗੀ ਪਹਿਲੀ ਵਾਰ ਟਰਾਈ ਕਰਨ।
ਮੈਂ ਕਿਹਾ ਬਣਾ ਕੇ ਵੇਖਦੇ ਆ।
ਕਿਉਂ ਬਈ?
ਹਨੇਰਾ ਹੋ ਗਿਆ, ਰੋਟੀ ਖਾਣ ਦਾ ਟਾਈਮ ਹੋਇਆ, ਆਏ ਲੇਟ।
ਬਣ ਜੂ ਗੱਲ?
ਬਣ ਜੂਗੀ।
ਚਲੋ ਟਰਾਈ ਕਰਕੇ ਵੇਖਦੇ ਹਾਂ। ਕਹਿੰਦੇ ਸਵੇਰ ਦੇ ਕਹਿੰਦੇ ਕਚੌਰੀਆਂ ਕਚੌਰੀਆਂ, ਤੇ ਟਾਈਮ ਹੀ ਬੜਾ ਲੱਗ ਗਿਆ ਮੈਨੂੰ ਪਲਾਟ 'ਚ। ਇਹ ਕੀ ਮੈਦਾ ਕਿ ਆਟਾ?
ਹਮ
ਮੈਦਾ ਹਨਾ। ਮੈਦਾ ਪਾ ਲਿਆ ਪਰਾਤ ਦੇ ਵਿੱਚ। ਤੇ ਆਹ ਦਾਲ ਹੈਗੀ ਆ, ਕਾਹਦੀ ਦਾਲ?
ਉਹਦੀ ਮੂੰਗੀ ਦੀ,
ਮੂੰਗੀ, ਕਈ ਉੜਦ ਦੀ ਦਾਲ ਵੀ ਕਹਿੰਦੇ ਹਨਾ।
ਉੜਦ ਦੀ ਦਾਲ ਕਹਿੰਦੇ।
ਚਲੋ ਟਰਾਈ ਕਰਕੇ ਵੇਖਦੇ ਆ ਬਣਦੇ ਆ।
ਉਹ ਚਮਚ ਫੜਾਇਓ।
ਕਹਿੰਦੇ ਨੇ ਸਵੇਰ ਦੀ ਆ ਦਾਲ ਭਿਉਂ ਕੇ ਰੱਖੀ।
ਨਮਕ ਇੱਕ ਚਮਚ ਅਸੀਂ ਪਾਤਾ ਇਹਦੇ ਵਿੱਚ ਤੇ ਥੋੜਾ ਜਿਹਾ ਤੇਲ ਪਾਵਾਂਗੇ ਇੱਕ ਚਮਚ।
ਪਹਿਲਾਂ ਇਹ ਦੱਸੋ ਬਣ ਜਾਣਗੇ ਸਾਡੇ ਕੋਲ?
ਬਣ ਜਾਣਗੇ। ਹਮ, ਕੋਸ਼ਿਸ਼ ਕਰਕੇ ਵੇਖ ਲਈ।
ਫਿਰ ਖਰਾਬ ਹੀ ਨਾ ਕਰਾਂਗੇ। ਮਿਕਸ ਕਰਨਾ ਚੰਗੀ ਤਰ੍ਹਾਂ।
ਹਮ, ਫਿਰ ਆਟੇ ਵਾਂਗ ਗੁੰਨਣਾ ਇਹਨੂੰ। ਤੇਲ ਤੇ ਨਮਕ ਪਾਉਣਾ ਬਸ, ਥੋੜਾ ਜਿਹਾ ਤੇਲ ਤੇ ਇੱਕ ਚਮਚ ਨਮਕ, ਫਿਰ ਇਹਨੂੰ ਗੁੰਨਣਾ ਹੈ। ਇਹਨੂੰ ਕਰ ਲਓ।
ਜੀ ਆ ਮਿਕਸੀ ਲਈ ਆ, ਇਹ 'ਚ ਦਾਲ ਵਾ, ਇਹਨੂੰ ਕਰਨਾ ਗ੍ਰੈਂਡ। ਗ੍ਰੈਂਡ ਕਰਕੇ ਕੱਢ ਲਈ ਦਾਲ।
ਇਹ ਦਾਲ ਤੇ ਮੋਟੀ ਮੋਟੀ ਰੱਖਣੀ, ਜ਼ਿਆਦਾ ਨਹੀਂ ਮਤਲਬ ਪਤਲੀ ਕਰਨੀ, ਪੇਸਟ ਨਹੀਂ ਬਣਾਉਣਾ।
ਹਾਂਜੀ,
ਇਹਨੂੰ ਬਾਅਦ ਚ ਭੁੰਨਦੇ ਹਾਂ, ਪਹਿਲਾਂ ਇਹਦੇ ਪੇੜੇ ਕਰ ਲਈਏ।
ਕਿਹਦੇ ਪੇੜੇ ਆ? ਕੜਾਈ ਕੱਲ੍ਹ ਉੱਪਰ ਰੱਖਤੀ।
ਰੋਟੀਆਂ ਵੇਲਣੀਆਂ, ਉਹ ਕੜਾਹੀ ਬਾਅਦ ਵਿੱਚ ਦੱਸਦੀ ਕਿਉਂ ਰੱਖੀ।
ਅੱਛਾ, ਹੁਣ ਇਹਨਾਂ ਦੇ
ਇਹਨਾਂ ਦੇ ਪੇੜੇ ਕਰਨੇ ਨਿੱਕੇ ਨਿੱਕੇ, ਵੇਲਣੀਆਂ ਰੋਟੀਆਂ ਜਿਹੀਆਂ।
ਵੀ ਘਰੇ ਕੰਮ ਆਪਾਂ ਇਦਾਂ ਕਰਦੇ ਆ ਨਾ। ਉਹ ਸਲੈਬ ਨਾ ਆਪਣੀ ਥੋੜੀ ਜਿਹੀ ਉੱਚੀ ਆ, ਵਾਲੀ ਸਲੈਬ ਜਿਹੜੀ ਹੈ ਨਾ, ਆਹ ਸਲੈਬ ਥੋੜੀ ਜਿਹੀ ਉੱਚੀ ਆ। ਇਹ ਹੈਗੀ ਆ ਤਿੰਨ ਫੁੱਟ ਤੇ ਸਾਢੇ ਤਿੰਨ ਤੇ ਪਈ ਆ, ਕਾਫੀ ਉੱਚੀ ਪੁਰਾਣੀ ਸਲੈਬ ਪਈ ਆ ਨਾ, ਤੇ ਤਾਂ ਕਰਕੇ ਥੋੜੀ ਜਿਹੀ ਹਾਈਟ ਇਹਦੀ ਜ਼ਿਆਦਾ। ਇਹ ਫਿਰ ਕਹਿੰਦੇ ਕਿ ਪੇੜੇ। ਵਾਹ, ਬਣ ਗਈ ਗੋਲ ਰੋਟੀ। ਹੈਂ, ਬਣ ਗਈ ਗੋਲ ਰੋਟੀ।
ਬਣ ਗਈ।
ਇੱਕ ਨੂੰ ਲੱਗਣੇ ਆ, ਕਿੰਨੇ ਲੱਗਣੇ? ਇੱਕ ਨੂੰ, ਇੱਕ ਨੂੰ ਦੋ, ਇੱਕ ਕੀ ਉਹ ਪੂੜੀ, ਕੀ ਉਹਨੂੰ ਕੀ ਬਣਾਉਣ ਲੱਗੇ ਸੀ?
ਇੱਕ ਨੂੰ ਬੜੇ, ਦੋ ਇੱਕ ਨੂੰ ਕੀ
ਪੂੜੀ, ਉਹ ਕਚੌਰੀਆਂ।
ਕਚੋਰੀ ਏਦਾਂ ਬਣਨੀਆਂ।
ਮਤਲਬ ਇੱਕ ਚੋਂ ਇੱਕ ਹੀ ਬਣਨਾ।
ਹੂੰ
ਅੱਛਾ, ਮੈਂ ਕਿਹਾ ਸ਼ਾਇਦ ਦੋ ਜੋੜ ਕੇ ਜਿਵੇਂ ਉਹ ਰੋਟੀ ਨਹੀਂ ਲਾਈ ਦੀ।
ਥੋੜਾ ਜਿਹਾ ਤੇਲ ਪਾਵਾਂਗੇ।
ਆਪਣੇ ਚੀਜ਼ਾਂ ਗਵਾਚ ਜਾਂਦੀਆਂ, ਕੜਛੀ ਕਿਤੇ ਚਲ ਜਾਂਦੀ।
ਉਹ ਕੜਛੀ ਫੜਾਇਓ।
ਲੱਗੀ ਜੀ।
ਉਹ ਦੂਜੀ।
ਹਾਂ,
ਆਹੋ।
ਸੋਚੀ ਕਰਨ ਪੈ ਗਈ ਹੈ, ਲੱਗਦਾ ਨਹੀਂ ਗੱਲ ਬਣਨੀ ਹਨਾ। ਇਦਾਂ ਹੀ ਆ, ਜੇ ਨਾ ਗੱਲ ਬਣੇ ਤਾਂ ਸੋਚੀ ਪੈ ਜਾਓ ਬਸ।
ਬਣੂਗੀ ਬਣੂਗੀ ਕਿਉਂ।
ਜੇ ਨਾ ਮਿਲੇ ਰੋਟੀ ਰਾਟੀ ਖਾਈਏ ਲਾ ਕੇ, ਭੁੱਖ ਲੱਗੀ ਹੁਣ, ਹਨੇਰਾ ਬੜਾ ਹੋ ਗਿਆ, ਅੱਠ ਵੱਜ ਗਏ ਆ। ਅੱਧੀ ਰਾਤ ਦਾ ਟਾਈਮ ਆ, ਤਾਂ ਅਸੀਂ ਡਏ ਆ ਬਣਾਉਣ ਕਚੋਰੀਆਂ।
ਮਿਰਚ ਪਾਉਣੀ, ਲਾਲ ਮਿਰਚ ਹੈਗੀ?
ਲਾਲ ਨਹੀਂ ਹੈਗੀ, ਲਾਲ ਨਹੀਂ ਪਾਉਣੀ, ਦੂਜੀ ਪਾਓ।
ਦੂਜੀਆਂ ਹੈ ਨਹੀਂ, ਹਰੀਆਂ ਖਤਮ ਹੋਈਆਂ। ਪਹਿਲਾਂ ਅਸੀਂ ਪਾਵਾਂਗੇ ਜੀਰਾ,
ਇਹ ਫਿਰ ਇਹ ਸਬਜ਼ੀ ਬਣਦਾ ਵੀ ਫਿਰ ਕੇ। ਹਾਂ,
ਫਿਰ ਇਸ ਤੋਂ ਬਾਅਦ ਅਸੀਂ ਪਾਵਾਂਗੇ ਹਲਦੀ,
ਲੈ ਦੇਖੋ ਕਚੌਰੀਆਂ ਬਣਦੀਆਂ, ਗੌਰ ਕੋ ਬਣ ਜਾਂਦਾ।
ਥੋੜਾ ਮਸਾਲਾ ਪਾ ਦਾਂਗੇ,
ਮਸਾਲਾ ਤੇ ਪਾਇਆ ਵਿੱਚ ਪਾਇਆ ਨੀ ਦੂਜਾ ਪਿਆਜ਼ ਪੂਜ ਵਗੈਰਾ।
ਉਹ ਨਹੀਂ ਪਾਈ ਦੇ, ਥੋੜੀ ਦੇਗੀ ਮਿਰਚ
ਹੈਂ, ਪਿਆਜ਼ ਪੂਜ ਪਾਏ ਨੇ ਵਿੱਚ।
ਪਾ ਦਿੰਦੇ, ਉਹ ਨਹੀਂ ਪਾਈ ਤੇ ਪਿਆਜ਼।
ਹੂੰ ਥੋੜੀ ਸੌਸ ਪਾਉਣੀ ਆ।
ਹਾਂ, ਸਾਡੇ ਕੋਲ ਮਿਰਚਾਂ ਹੈ ਨਹੀਂ, ਮੈਂ ਚ ਮੈਂ ਚੱਲ ਆ ਚਿੱਲੀ ਸੌਸ ਪਈ ਇਹ ਪਾ ਦਈਏ।
ਉਹ ਲੈ ਕੱਟ ਕੇ ਫੜ ਗਏ,
ਨਮਕ ਅੱਗੇ,
ਪਤਾ ਨਹੀਂ ਨਹੀਂ ਪਾਇਆ ਅੱਗੇ ਕਿੱਥੇ ਪਾਇਆ, ਪਾਇਆ ਦੋ ਵਾਰੀ ਪੈ ਜੂ ਚੰਗਾ ਸਗੋਂ।
ਨਮਕ, ਹਲਦੀ, ਮਸਾਲਾ, ਆਮਚੂਰ ਪਾਊਡਰ ਹੈਗਾ, ਚਲੋ ਉਹ ਰਹਿਣ ਦਿਓ, ਉਹ ਹੈ ਨਹੀਂ ਹਲਦੀ ਕਾ ਆਮਚੂਰ ਪਾਊਡਰ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਆਹ ਦਾਲ।
ਅੱਛਾ, ਦਾਲ ਪਾ ਦੇਣੀ ਵਿੱਚ ਇਦਾਂ ਹੀ। ਹੁਣ ਕੀ ਰਹਿ ਗਿਆ? ਧਨੀਆ।
ਚੇਤਾ ਭੁੱਲ ਗਿਆ, ਉਹਦੇ ਵਿੱਚ ਦਹੀਂ ਮਿਕਸ ਕਰਨਾ ਹੈ ਥੋੜ੍ਹਾ ਜਿਹਾ ਮੈਦੇ 'ਚ, ਉਦੋਂ ਕੀਤਾ ਹੀ ਨਹੀਂ।
ਤੁਸੀਂ ਕਰ ਲਿਓ, ਸਾਨੂੰ ਚੇਤਾ ਭੁੱਲ ਗਿਆ, ਜਿਹੜਾ ਮੈਦਾ ਗੁੰਨਿਆ ਨਾ ਉਹ 'ਚ ਦਹੀਂ ਮਿਕਸ ਕਰਨਾ। ਚਲੋ ਉਹ ਰਹਿ ਗਿਆ, ਹੁਣ ਇਹਨੂੰ ਭੁੰਨਣਾ। ਮਟੀਰੀਅਲ ਹੋ ਗਿਆ ਰੈਡੀ, ਇਹਨੂੰ ਭਰੋ ਰੋਟੀਆਂ ਜਿਹੀਆਂ ਦੇ ਵਿੱਚ ਤੇ ਖਾਈਏ ਕਚੌਰੀਆਂ। ਮਸਾਲਾ ਕਹਿ ਸਕਦੇ ਨੇ ਆਪਾਂ ਜਿਹੜਾ ਆਪ ਤਿਆਰ ਕੀਤਾ, ਇਹ ਸਟਫਿੰਗ ਵੀ ਕਹਿ ਦਿੰਦੇ ਹਨਾ ਪੜ੍ਹੇ ਲਿਖੇ।
ਸਟਫਿੰਗ।
ਲੈ ਮਿੱਤਰੋ, ਤੇਲ ਰਾਤਾ ਉੱਤੇ ਹੈ ਗਰਮ ਹੋਣ ਵਾਸਤੇ। ਇਹ ਸਾਡੀ ਕੜਾਹੀ ਦਾ ਇਹ ਸਾਡੀ ਕੜਾਹੀ ਦਾ ਰੰਗ ਥੋੜ੍ਹਾ ਜਿਹਾ ਨਾ ਵਿਗੜਿਆ ਵਾ, ਕਿਉਂਕਿ ਇਹ ਸਸਤੀ ਕੋਲ ਲੈਂਦੀ ਹੈ।
ਡੇਢ ਸੌ
ਕਿੰਨੇ ਦੀ?
ਡੇਢ ਸੌ ਡੇਢ ਸੌ ਦਾ ਤੁਹਾਨੂੰ ਪਤਾ ਹੀ ਫਿਰ।
ਡੇਢ ਸੌ ਦੀ। ਡੇਢ ਸੌ ਦੀ ਫਿਰ ਇਹੋ ਕੁਛ ਹੀ ਹੋਣਾ।
ਲਓ ਵੀ ਮਿੱਤਰੋ, ਇਹਦੇ ਰੋਟੀ ਆ, ਰੋਟੀਆਂ ਕਹਿ ਸਕਦੇ ਇਹਨੂੰ, ਰੋਟੀਆਂ ਕਹਿ ਸਕਦੇ ਹਾਂ।
ਹਮ ਰੋਟੀਆਂ ਹੀ ਕਿ ਰੋਟੀਆਂ ਹੀ।
ਆਹ ਰੋਟੀਆਂ ਦੇ ਵਿੱਚ ਮਸਾਲਾ ਜਿਹਾ ਭਰ ਕੇ ਤੇ ਬਸ ਤੇਲ 'ਚ ਤਲ ਦੇਣੀਆਂ, ਬਣ ਗਈਆਂ ਕਚੋਰੀਆਂ ਬਸ।
ਕਚੌਰੀਆਂ ਖਾਓ ਰੋਟੀ ਨਾਲ। ਲਿਆਓ ਕੌਲੀਆਂ।
ਭਰੋ ਭਰੋ, ਚੰਗੀ ਤਰ੍ਹਾਂ ਭਰੋ, ਮਤਰੂਸ ਕਰ ਦੋ ਚੰਗੀ ਤਰ੍ਹਾਂ ਪੇੜਿਆਂ ਨੂੰ। ਮਤਰੂਸ ਕਰੋ ਨਾ, ਮਤਰੂਸ ਨਹੀਂ ਕਰਨਾ ਮਤਰੂਸ। ਚਲੋ ਮੋਮਸ ਬਣ ਗਈ। ਇਹ ਪੇੜੇ ਵਾਂਗੂ ਬਣਾਉਣਾ ਇਹਨੂੰ, ਜਿੱਦਾਂ ਪੇੜਾ ਜਿਹਾ ਕਰਕੇ ਤਾਂ ਫਿਰ ਇਹਨੂੰ ਵੇਲਣਾ, ਵੇਲ ਕੇ ਤੇ ਫਿਰ ਇਹਨੂੰ ਕਾਰਵਾਈ ਪਾਉਣੀ ਫਿਰ ਇਹਦੀ। ਲੈ ਪਹਿਲੀ ਪਹਿਲੀ ਪੂੜੀ ਜਾ ਰਹੀ ਹੈ, ਪੂੜੀ ਕਹਿ ਸਕਦੇ।
ਪੂੜੀਆਂ ਜੇ ਬਣਾ ਲੈਂਦਾ ਪਹਿਲੀ ਪੂੜੀ।
ਚਲੋ ਪਹਿਲਾਂ ਦੋ ਕੁ ਤਿਆਰ ਕਰ ਲਈਏ, ਉਹਨਾਂ 'ਚ ਤੇਲ ਗਰਮ ਹੋਣ ਡਿਆ, ਉਹਨਾਂ ਦੇ ਵਿੱਚ ਭਰਦੀ ਆ ਮਸਾਲਾ ਜਿਹਾ ਜਿਹੜਾ ਬਣਿਆ ਪਿਆ ਆਪਣਾ ਦੇਸੀ ਆਈਟਮ। ਇੱਕ ਵਾਰੀ ਬਣਾਇਆ, ਇੱਕ ਭੱਲੇ ਬਣਾਏ ਸੀ ਅਸੀਂ, ਦਹੀਂ ਭੱਲੇ ਬਣਾਏ। ਉਹ
ਬੜੇ ਸਵਾਦ ਬਣੇ ਹਨ।
ਭੱਲੇ ਇਹੋ ਜਿਹੇ ਬਣੇ ਕਿ ਟੁੱਟਣ ਹੀ ਨਾ। ਉਹ ਵਲੋਗ ਪਿਆ ਹੋਣਾ ਸ਼ਾਇਦ ਜੀ।
ਉਹਦੇ ਚ ਅਸਲ ਚ ਕਹਿੰਦੇ ਦਹੀਂ ਦੁਹੀਂ ਪਾਈਦਾ ਤੇ ਉਹ ਮੈਂ ਪਾਇਆ ਨਹੀਂ ਤੇ ਮੈਨੂੰ ਚੇਤਾ ਭੁੱਲ ਗਿਆ।
ਉਹ ਤਾਂ ਕੁੜਕ ਬਣ ਗਏ ਭੱਲੇ ਦੇ। ਆਹ ਬਣ ਗਈਆਂ ਚੀਜ਼ਾਂ। ਉਹ ਪਾ ਦਾਂ ਉਹਦੇ 'ਚ ਇੱਕ ਪਾ ਕੇ ਵੇਖਾਂ, ਚੈੱਕ ਕਰਾਂ ਭਲਾ ਇੱਕ। ਇੱਕ ਮਿੰਟ ਰੁਕ ਜਾਓ।
ਮੀਡੀਅਮ ਗੈਸ ਰੱਖਣਾ, ਉਹ ਤੋਂ ਉਹ ਲਾ ਦੇਣਾ ਸੀ।
ਤੇਲ ਤੇ ਬਲ ਤੇਲ ਤੇ ਬਲ ਗਿਆ ਯਾਰ ਕੀ ਉਹ। ਅੱਛਾ ਤੂੰ
ਪਰ ਸਿੱਪੀ ਜਿਹੀ ਚਾਹੀਦੀ ਹਨਾ ਉਹ ਦੂਜੀ ਤੋਂ ਜਿਹੜੀ ਉਹ ਕੜਾਹੀ ਦੇ ਵਿੱਚ ਹੀ।
ਲਓ ਜੀ।
ਨਹੀਂ, ਗੈਸ ਘੱਟ ਹੀ ਰੱਖਣਾ, ਸੜ ਜਾਣੀਆਂ ਵਾ।
ਅੱਛਾ, ਉਹ ਵੈਰੀ ਗੁੱਡ। ਚਲੋ ਵੀ ਬਣ ਗਏ ਵੀ।
ਹੱਥ ਨਾ ਸੜਾ ਦੇ।
ਇੱਕ ਇੱਕ ਪਾਣਾ, ਇੱਕ ਇੱਕ ਪਾਉਣਾ ਸੀ ਯਾਰ, ਫਿਲਹਾਲ ਅਜੇ।
ਨਹੀਂ ਨਹੀਂ, ਇੱਕ ਇੱਕ ਨਹੀਂ।
ਕਿਸੇ ਕਿਸੇ ਨੇ ਕਹਿਣਾ ਇਹ ਕੜਾਹੀ ਦਾ ਰੰਗ ਹੀ ਇਹੋ ਜਿਹਾ ਵਾ, ਕੜਾਹੀ ਵੈਸੇ ਚੰਗੀ ਸ਼ਾਸਤਰੀ ਨਗਰੋਂ ਲਿਆਂਦੀ ਡੇਢ ਸੌ ਦੀ। ਉਹ ਰੁਕ ਜਾ ਯਾਰ, ਮੈਨੂੰ ਵੇਖ ਲੈਣ ਦੇ। ਹਾਂ ਅਜੇ ਮੈਨੂੰ ਪਲਟਾ ਉਹਨਾਂ ਨਾ, ਕੁੜਕ ਹੋ ਲੈਣ ਦੋ।
ਅਸਲ 'ਚ ਦਹੀਂ ਨਹੀਂ ਨਾ ਪਾਇਆ, ਫੁੱਲਦੀਆਂ ਹੁੰਦੀਆਂ।
ਫੁੱਲਣੀਆਂ ਸੀ ਇਹ।
ਦਹੀਂ ਨਹੀਂ ਪਾਇਆ। ਹਾਂ, ਦਹੀਂ ਹਾਂ, ਸਿੱਪੀ ਜਿਹੀ ਦੇ ਨਾਲ।
ਲਓ ਜੀ ਪਿਆਰਿਓ, ਤੈਨੂੰ ਗੁੱਸੇ ਹੋਣ ਡਈ, ਕਹਿੰਦੀ ਕਚੋਰੀਆਂ ਨੂੰ ਹਿਲਾਈ ਜਾਣ ਡਿਆ। ਹੁਣ ਕਚੋਰੀਆਂ ਨੂੰ ਹਿਲਾਉਣਾ ਹੀ ਹੈ। ਬਣ ਗਈਆਂ ਕਿ ਕਚੋਰੀਆਂ, ਕਿਆ ਬਾਤ, ਕਿਆ ਬਾਤ।
ਇਹ ਤਾਂ ਸਟੱਫ ਹੀ ਭਰੀ ਜਾ ਰਹੀ ਹੈ। ਕਿਆ ਬਾਤ ਹੈ। ਅਸੀਂ ਅੱਜ ਪੂੜੀਆਂ ਤਿਆਰ ਆ, ਪੂੜੀਆਂ ਨਾ ਬਸ ਪੂੜੀਆਂ ਵਾਂਗੂ ਹੋਈਆਂ। ਮਿੱਤਰੋ, ਕਰੋ ਚੈੱਕ ਕਚੌਰੀਆਂ, ਐਵੇਂ ਨਾ ਸਮਝੋ ਕਿ ਸਾਨੂੰ ਕੱਢਣਾ ਨਹੀਂ ਆਉਂਦਾ ਕੁਛ। ਵੇਖੋ ਕਿੰਨੀਆਂ ਘੈਂਟ ਕੱਢੀਆਂ ਕਚੌਰੀਆਂ। ਉਹ ਗੱਲ ਵੱਖਰੀ ਆ, ਥੋੜ੍ਹੀਆਂ ਥੋੜ੍ਹੀਆਂ ਲਾਲ ਸੜ ਗਈਆਂ ਸਾਡੇ ਕੋਲ ਮਾੜੇ ਮਸਾ ਮਸਾ, ਬਾਕੀ ਪੂਰੀ ਕਚੌਰੀ ਵਾਂਗੂ ਕਚੌਰੀ ਬਣੀ, ਕਚੌਰੀ ਆਈਟਮ ਵੇਖੋ।
ਇੱਕ ਚੀਜ਼ ਮੈਂ ਵੀ ਭੁੱਲ ਗਈ, ਦਹੀਂ ਮੈਨੂੰ ਚੇਤਾ ਭੁੱਲ ਗਿਆ ਪਾਉਣਾ, ਉਹ ਯਾਦ ਨਹੀਂ ਰਿਹਾ।
ਮੈਂ ਦਹੀਂ ਪਾ ਦਿੰਦੇ ਥੋੜ੍ਹਾ ਜਿਹਾ ਇਹਦੇ, ਜਿਵੇਂ ਆਹ ਆਟਾ ਜਿਹੜਾ ਗੁੰਨਿਆ ਵਾ, ਮਤਲਬ ਮੈਦਾ, ਇਹਦੇ ਵਿੱਚ ਆਂਦੇ ਦਹੀਂ ਦਹੀਂ ਪਾ ਦਿੰਦੇ, ਥੋੜ੍ਹਾ ਹੋਰ ਫੁੱਲ ਜਾਣੀਆਂ।
ਤੇ ਉਹਦੇ ਨਾਲ ਫੁੱਲ ਜਾਂਦੀਆਂ ਥੋੜ੍ਹੀਆਂ।
ਫਿਰ ਵੀ ਚਲੋ ਵਧੀਆ ਬਣੀਆਂ, ਮਾੜੀਆਂ ਨਹੀਂ, ਬਹੁਤ ਵਧੀਆ, ਘੈਂਟ।
ਮੈਂ ਤੇ ਪਹਿਲੀ ਵਾਰ ਟਰਾਈ ਕੀਤੀਆਂ ਸੀ ਕਚੋਰੀ ਨੂੰ, ਕਿ ਦੇਖਦੇ ਆ ਕਿਵੇਂ ਦੀਆਂ ਬਣਦੀਆਂ, ਪਰ ਥੋੜ੍ਹੀਆਂ ਜਲ ਗਈਆਂ ਤੇ ਫਿਰ ਵੀ ਦੱਸਿਓ ਕਮੈਂਟ ਵਿੱਚ ਵਧੀਆ ਬਣੀਆਂ ਕਿ ਨਹੀਂ ਬਣੀਆਂ। ਜਿੱਥੇ ਕੋਈ ਗਲਤੀ ਹੋਈ ਤੇ ਜ਼ਰੂਰ ਦੱਸਿਓ, ਅੱਗੇ ਵਾਰੀ ਵੀ ਟਰਾਈ ਕਰਕੇ ਦੇਖਾਂਗੇ। ਤੇ ਜੇ ਤੁਹਾਨੂੰ ਇਹ ਵਾਲਾ ਵਲੌਗ ਵਧੀਆ ਲੱਗਾ, ਕਮੈਂਟ ਸ਼ੇਅਰ ਜ਼ਰੂਰ ਕਰਿਓ। Bye bye.